ਇੱਕ ਪਾਸੇ ਜਿੱਥੇ ਭਾਰਤ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤਿਕ ਮਾਹੌਲ ਗਰਮਾਇਆ ਹੋਇਆ ਹੈ, ਉੱਥੇ ਹੀ ਦੂਸਰਾ ਪੰਜਾਬ ਕਹੇ ਜਾਣ ਵਾਲੇ ਵਿਦੇਸ਼ੀ ਮੁਲਕ ਕੈਨੇਡਾ ਵਿੱਚ ਤਿੰਨ ਹਲਕਿਆਂ ਦੀਆਂ ਜ਼ਿਮਨੀ ਚੋਣਾਂ ਨੇ ਸਿਆਸੀ ਹਲਚਲ ਪੈਦਾ ਕੀਤੀ ਹੋਈ ਹੈ। ਜੀ ਹਾਂ, ਕੈਨੇਡਾ ਵਿੱਚ ਓਨਟਾਰੀਓ, ਕਿਊਬਕ ਅਤੇ ਬ੍ਰਿਟਿਸ਼ ਕੋਲੰਬੀਆ ਸੂਬਿਆਂ ਦੇ ਤਿੰਨ ਸੰਸਦੀ ਹਲਕਿਆਂ ਯੋਰਕ, ਸਿਮਕੋ, ਆਊਟਰ ਮਾਊਂਟ ਅਤੇ ਬਰਨਬੀ ਸਾਊਥ ਵਿੱਚ ਜ਼ਿਮਨੀ ਚੋਣਾਂ 25 ਫਰਵਰੀ ਨੂੰ ਹੋਣ ਜਾ ਰਹੀਆਂ ਨੇ। ਰਾਜਨੀਤਿਕ ਖੇਮਿਆਂ ਵਿੱਚ ਇਸ ਸਮੇਂ ਸਭ ਤੋਂ ਵੱਧ ਦਿਲਚਸਪੀ ਬਰਨਬੀ ਸਾਊਥ ਹਲਕੇ ਦੀ ਚੋਣ ਪ੍ਰਤੀ ਹੈ, ਕਿਉਂਕਿ ਉੱਥੋਂ ਨਿਊ ਡੈਮੋਕ੍ਰੈਟਿਕ ਪਾਰਟੀ NDP ਦੇ ਆਗੂ JAGMEET SINGH ਉਮੀਦਵਾਰ ਨੇ। ਉਹਨਾਂ ਵਿਰੁੱਧ ਲਿਬਰਲ ਪਾਰਟੀ ਦੀ ਕੋਰਨ ਵੋਂਗ ਅਤੇ ਕੰਜ਼ਰਵੇਟਿਵ ਪਾਰਟੀ ਦੇ ਜੈ ਸਿੰਘ, ਜੋ ਕਿ ਪੇਸ਼ੇ ਵਜੋਂ ਵਕੀਲ ਨੇ, ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਹਲਕੇ ਵਿੱਚ ਪਹਿਲਾਂ ਪਾਰਟੀ ਆਗੂ ਖਿਲਾਫ ਤਕੜੇ ਉਮੀਦਵਾਰ ਨਾ ਉਤਾਰਨ ਦੀ ਪਰੰਪਰਾ ਰਹੀ ਹੈ, ਲੇਕਿਨ ਇਸ ਵਾਰ ਦੋਵਾਂ ਮੁੱਖ ਵਿਰੋਧੀ ਪਾਰਟੀਆਂ ਨੇ NDP ਆਗੂ ਦਾ ਲਿਹਾਜ਼ ਨਹੀਂ ਕੀਤਾ ਅਤੇ ਆਪਣੇ ਮਜ਼ਬੂਤ ਉਮੀਦਵਾਰ ਪੇਸ਼ ਕੀਤੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹਨਾਂ ਜ਼ਿਮਨੀ ਚੋਣਾਂ ਦਾ ਐਲਾਨ ਬੀਤੀ 9 ਜਨਵਰੀ ਨੂੰ ਕਰ ਦਿੱਤਾ ਹੈ। JAGMEET SINGH ਬੀਤੇ ਕਈ ਮਹੀਨਿਆਂ ਤੋਂ ਹਲਕੇ ਵਿੱਚ ਚੋਣ ਪ੍ਰਚਾਰ ਦੇ ਅੰਦਾਜ਼ ਵਿੱਚ ਵਿਚਰ ਰਹੇ ਨੇ ਅਤੇ ਚੋਣ ਕਰਵਾਉਣ ਵਿੱਚ ਦੇਰੀ ਕਾਰਨ ਪ੍ਰਧਾਨ ਮੰਤਰੀ ਟਰੂਡੋ ਦੀ ਤਿੱਖੀ ਆਲੋਚਨਾ ਵੀ ਕਰਦੇ ਰਹੇ ਨੇ। ਹੁਣ ਤਰੀਕ ਦੇ ਐਲਾਨ ਮਗਰੋਂ ਹਲਕੇ ਵਿੱਚ ਚੋਣ ਪ੍ਰਚਾਰ ਤੇਜ਼ ਹੁੰਦਾ ਜਾ ਰਿਹਾ ਹੈ ਅਤੇ ਰਾਜਨੀਤੀ ਵਿੱਚ ਦਿਲਚਸਪੀ ਰੱਖਣ ਵਾਲੇ ਲੋਕਾਂ ਦੀਆਂ ਅੱਖਾਂ ਬਰਨਬੀ ਸਾਊਥ ਹਲਕੇ ਤੇ ਟਿਕੀਆਂ ਹੋਈਆਂ ਨੇ। ਹਰੇਕ ਉਮੀਦਵਾਰ ਵੱਲੋਂ ਆਪਣੀ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ। ਖਬਰਾਂ ਨੇ ਕਿ ਕੈਨੇਡਾ ਵਿੱਚ ਰਹਿੰਦੇ ਆਮ ਪੰਜਾਬੀਆਂ ਤੇ ਵਿਸ਼ੇਸ਼ ਕਰਕੇ ਬਹੁਤ ਸਾਰੇ ਸਿੱਖਾਂ ਦੇ ਮਨਾਂ ਵਿੱਚ JAGMEET SINGH ਨੂੰ ਕਾਮਯਾਬ ਕਰਨ ਲਈ ਉਤਸ਼ਾਹ ਹੈ। ਜੇਕਰ ਵੋਟਰਾਂ ਦੀ ਗੱਲ ਕਰੀਏ ਤਾਂ 2016 ਦੀ ਜਨਗਣਨਾ ਦੇ ਅਨੁਸਾਰ ਬਰਨਬੀ ਸਾਊਥ ਵਿੱਚ ਪੰਜਾਬੀ ਵਸੋਂ ਦੀ ਗਿਣਤੀ ਕਰੀਬ 5000 ਹੈ, ਜਦਕਿ 50,000 ਦੇ ਕਰੀਬ ਚੀਨੀ ਅਤੇ ਫਿਲੀਪੀਨ ਮੂਲ ਦੇ ਲੋਕ ਨੇ। ਗੋਰੀ ਨਸਲ ਦੇ ਲੋਕ 35,000 ਦੇ ਕਰੀਬ ਨੇ। ਹਲਕੇ ਦੀ ਵਸੋਂ ਭਾਵੇਂ 1,11,000 ਤੋਂ ਵੱਧ ਹੈ, ਪਰ ਕੁੱਲ ਵੋਟਰ 73,925 ਨੇ। ਇਸ ਵਾਰੀ ਕਿਸੇ ਆਮ ਜਿਮਨੀ ਨਾਲੋਂ ਹਲਕੇ ਵਿੱਚ ਵੱਧ ਵੋਟਾਂ ਪੈਣ ਦਾ ਅਨੁਮਾਨ ਹੈ, ਕਿਉਂਕਿ ਉਮੀਦਵਾਰਾਂ ਵਿਚਕਾਰ ਸਖਤ ਟੱਕਰ ਸਮਝੀ ਜਾ ਰਹੀ ਹੈ ਅਤੇ NDP ਦੇ ਆਗੂ ਦੇ ਰਾਜਨੀਤਿਕ ਭਵਿੱਖ ਦਾ ਵੀ ਸਵਾਲ ਹੈ। ਜੇਕਰ JAGMEET SINGH ਇਸ ਹਲਕੇ ਤੋਂ ਜਿੱਤ ਨੂੰ ਹਾਸਿਲ ਕਰਦੇ ਨੇ ਤਾਂ ਦੇਸ਼ ਵਿੱਚ ਵੱਡੇ ਰਾਜਨੀਤਿਕ ਹੀਰੋ ਵਜੋਂ ਉੱਭਰ ਸਕਦੇ ਨੇ। ਸਮਝਿਆ ਜਾ ਰਿਹਾ ਹੈ ਕਿ ਬਰਨਬੀ ਸਾਊਥ ਦੇ ਵੋਟਰ 25 ਫਰਵਰੀ ਨੂੰ ਜਿੱਥੇ ਆਪਣੀ ਪਸੰਦ ਦੇ ਉਮੀਦਵਾਰ ਨੂੰ ਪਾਰਲੀਮੈਂਟ ਮੈਂਬਰ ਚੁਣਨਗੇ, ਉੱਥੇ ਹੀ JAGMEET SINGH ਦੇ ਰਾਜਨੀਤਿਕ ਹੋਣ ਦਾ ਵੀ ਫੈਸਲਾ ਕਰਨਗੇ, ਕਿਉਂਕਿ ਜੇਕਰ JAGMEET SINGH ਜਿਮਨੀ ਚੋਣ ਨਾ ਜਿੱਤ ਸਕੇ ਤਾਂ ਉਹਨਾਂ ਵਾਸਤੇ ਪਾਰਟੀ ਦੇ ਆਗੂ ਬਣੇ ਰਹਿਣਾ ਬਹੁਤੇ ਔਖਾ ਹੋਵੇਗਾ। ਉਧਰ ਨੌਜਵਾਨ ਪੀੜ੍ਹੀ ਵਿੱਚ ਹਰਮਨ ਪਿਆਰੇ JAGMEET SINGH ਦਾ ਕਹਿਣਾ ਹੈ ਕਿ ਉਹ ਇਸ ਚੋਣ ਤੋਂ ਬਾਅਦ ਵੀ ਆਪਣੀ ਪਾਰਟੀ ਦੇ ਆਗੂ ਬਣੇ ਰਹਿਣਗੇ ਅਤੇ ਆਮ ਚੋਣਾਂ ਵਿੱਚ ਪਾਰਟੀ ਦੀ ਅਗਵਾਈ ਕਰਨਗੇ। ਸੋ ਕੈਨੇਡਾ ਵਿੱਚ ਹੋਣ ਜਾ ਰਹੀਆਂ ਇਹਨਾਂ ਤਿੰਨ ਹਲਕਿਆਂ ਦੀਆਂ ਜਿਮਨੀ ਚੋਣਾਂ ਦੇ ਦੌਰਾਨ ਹੋਰ ਕੀ ਕੀ ਰਹਿੰਦਾ ਹੈ ਖਾਸ ਅਤੇ ਰੋਚਕ, ਇਸ ਖਬਰ ਦੀ ਹਰ ਅਪਡੇਟ ਦੇ ਲਈ ਤੁਸੀਂ ਵੇਖਦੇ ਰਹੋ Ajit WebTV.